ਕੰਮ ਕਿੱਥੇ ਆ ਹੁਣ ਬੁੱਗੀ ਹੁਣ?
ਲਓ ਵੀ ਮਿੱਤਰੋ, ਅੱਜ ਫੇਰ ਤੁਹਾਡੀ ਕਚਹਿਰੀ ਵਿੱਚ ਆਪਾਂ ਹਾਜ਼ਰ ਹੋਏ ਹਾਂ ਨਵਾਂ ਬਲੌਗ ਲੈ ਕੇ ਮਿੱਤਰੋ, ਪੰਜ ਸੌ ਪਚਵੰਜਾ ਅਰਜਨ ਅਲਟਰਾ। ਤੇ ਮਿੱਤਰੋ, ਇਹ ਲੈਫਟ ਦੇ ਵਿੱਚ ਪ੍ਰੋਬਲਮ ਆ ਗਈ ਆ। ਤੇ ਕੀ ਆ ਗਈ ਆ? ਆਹ ਦੇਖੋ, ਇੱਦਾਂ ਟੰਗਿਆ ਪਿੱਛੇ ਜਗਾੜ ਤੇ ਇਹ ਫਸੀ ਆ ਲੈਫਟ ਮਿੱਤਰੋ। ਹੁਣ ਦੇਖਦੇ ਕੀ ਨੁਕਸ ਪਿਆ, ਤੁਹਾਨੂੰ ਸਾਰਾ ਬਲੌਗ ਰਾਹੀਂ ਦਿਖਾਣਾਂਗੇ ਕੀ ਚੀਜ਼ ਦਾ ਨੁਕਸਾਨ ਹੋਇਆ, ਕਿਹੜੀ ਚੀਜ਼ ਆਪਾਂ ਨਵੀਂ ਪਾਉਣੀ ਆ, ਸਾਰੀ ਰੀਜਨਲ ਜੈਨੂਅਨ ਲੈ ਕੇ ਮਿੱਤਰੋ ਪਾਵਾਂਗੇ, ਠੀਕ ਹੈ ਜੀ। ਤੇ ਚਲੋ ਦਿਖਾ ਦਿਓ ਕੀ ਚੱਕਰ ਹੈ। ਲਓ ਵੀ ਮਿੱਤਰੋ, ਸ਼ੇਰੇ ਕੋਲ ਆ ਗਏ ਆਪਾਂ। ਸ਼ੇਰੇ ਕਿੱਦਾਂ?
ਵਧੀਆ ਭਾਜੀ, ਸਤਿ ਸ਼੍ਰੀ ਅਕਾਲ। ਕਿੱਦਾਂ?
ਇਹ ਮਿੱਤਰ ਆਪਣਾ ਡਰਾਈਵਰ ਹੈ, ਬਹੁਤ ਤੱਕੜ ਆ ਮਿੱਤਰੋ। ਤੇ ਹੁਣ ਜੇੜੀ ਤੇ ਚੜਿਆ ਹੈ ਕਿ ਨਹੀਂ, ਕਣਕ ਕੁਣਕ ਬੀਜਦਾ ਇਹ।
ਹਾਂਜੀ ਹਾਂਜੀ ਭਾਜੀ, ਹਾਂਜੀ।
ਤੇ ਲਓ ਮਿੱਤਰੋ, ਇਹ ਨਵਾਂ ਇਹ ਆ ਮਿੱਤਰੋ, ਇਹਦਾ ਮੁੰਡੇ ਦਾ ਟਰੈਕਟਰ ਆਪਣਾ, ਠੀਕ ਹੈ। ਮੈਂ ਮਗਲੇ ਬਲੌਗ ਵਿੱਚ ਵੀ ਦਿਖਾ ਲਿਆ ਸੀਗਾ, ਦੇਖਦੇ ਹਾਂ ਕੀ ਚੱਕਰ ਕੀ ਹੋਇਆ।
ਵਿੱਚ ਵੜ ਗਿਆ।
ਤੇ ਮਿੱਤਰੋ, ਓ ਮਾਈ ਗੋਡ ਮਿੱਤਰੋ, ਇਹਦਾ ਸਾਰਾ ਕੁਝ ਟੁੱਟ ਗਿਆ ਵਿੱਚੋਂ, ਟੁੱਟ ਗਿਆ ਤੇ ਜੁਗਾੜ ਵਿੱਚੇ ਡੇ ਪਏ ਇਹਦੇ।
ਮੈਂ ਕਰਨਾ ਹੀ ਤਾਂ ਫਿਰ ਉਹ
ਤੇ ਯਾਰ ਇਹਨੂੰ ਲਾਉਣਾ ਹੀ ਪੈਣਾ ਚੱਕ ਕੇ, ਹੱਥੋਂ ਹੱਥੀ ਚੱਕ ਕੇ ਲਾਉਣਾ ਪੈਣਾ ਮਿੱਤਰੋ ਇਹਨੂੰ ਹੈ।
ਲਾ ਲੈਂਦੇ ਭਾਜੀ, ਲਾ ਲੈਂਦੇ, ਲਾ ਲੈਂਦੇ, ਲਾ ਲੈਂਦੇ।
ਤੇ ਇਹ ਥੱਲੇ ਨਾ ਗੁੱਟ ਕੇ ਲਾ ਕੇ ਜਾਂ ਇਦਾਂ ਕਰ ਸ਼ੇਰੇ।
ਉਹ
ਮਿੱਤਰੋ, ਜ਼ਿਆਦਾ ਨੁਕਸਾਨ ਹੋ ਗਿਆ ਯਾਰ ਭਰਾ ਦਾ। ਲੈ ਆਹ ਝੋਲਾ ਵੀ ਟੁੱਟ ਗਿਆ ਹਨਾ। ਚਲੋ ਤੁਹਾਨੂੰ ਦਿਖਾਲਦੇ ਆ ਮਿੱਤਰੋ। ਤੇ ਇਹਨੂੰ ਪਹਿਲਾਂ ਲਾਈਏ ਮਿੱਤਰੋ, ਮਿੱਟੀ ਬਹੁਤ ਹੈ ਤੇ ਲੈ ਦੇਖੋ ਕਿਦਾਂ ਕਚਰਾ ਅੰਦਰ ਨਾ। ਧੋਂਦੇ ਪਹਿਲਾਂ ਇਹਨੂੰ ਆਪਾਂ ਚੰਗੀ ਤਰ੍ਹਾਂ, ਧੋ ਕੇ ਫੇਰ ਲੈਪਟਾਪ ਆਪਾਂ ਮਿੱਤਰੋ ਪੱਟਣਾ ਇਹਦਾ ਆਪਾਂ।
ਪ੍ਰੋਬਲਮ ਗੁੱਲੀ ਆ। ਲਿੰਕ ਤਾਂ ਚੱਕਦੇ ਭੈਣ, ਚੱਕ ਲੈ ਉਹ ਉਥੋਂ ਹੁੱਕ ਤੋਂ।
ਉਹ ਤਾਂ ਮੈਂ ਸਮਝ ਗਿਆ ਤੇਰੀ ਗੱਲ, ਤੂੰ ਕਹਿੰਦਾ ਬਾਹਰੋਂ ਬਾਹਰ ਬਣਾ ਲਈਏ।
ਇੱਥੋਂ ਇੱਥੋਂ ਪੈ ਐਂਗਲ ਲਾ ਕੇ ਇਹ ਇਹ- ਇਹ-
ਐਦਾਂ ਕਰਨੀ ਹੈ ਸ਼ੇਰੇ, ਮੇਰੀ ਗੱਲ ਸੁਣ ਲੈ ਇੱਕ ਹੁਣ, ਜੇ ਤੂੰ ਇਹੀ ਕੰਮ ਕਰਨਾ ਹਨਾ, ਇਹਨੂੰ ਮਿੱਤਰਾ ਯੱਕ ਲਾਵਾਂਗੇ ਆਪਾਂ ਇੱਥੇ।
ਉਹ ਜੈਕ ਤਾਂ ਲਾਉਣਾ ਹੀ ਆ ਭਾਜੀ।
ਹਾਂ, ਯੱਕ ਲਾਉਣਾ, ਯੱਕ ਲਾ ਕੇ, ਕਿਉਂਕਿ ਯਾਰ ਮਿੱਤਰੋ ਜਿਹੜਾ ਆਹ ਚੀਜ਼ ਹੈ ਨਾ, ਇਹ ਬਹੁਤ ਗਲਤ ਚੀਜ਼ ਹੈ, ਭਰਾ ਆਪਣੇ ਪਾ ਲੈਂਦੇ ਆ ਤੇ ਮਿੱਤਰੋ ਲੈਪਟਾਪ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਇਹ ਬਹੁਤ ਗਲਤੀ ਹੈ। ਇਹ ਹੁਣ
ਇਹਨੂੰ ਖੜਾ ਕਰੋ ਇਹਨੂੰ।
ਟੋਟੇ ਲਾਣੇ ਬੁੱਗੀ ਇਹ।
ਇਹ ਮਿੱਤਰੋ ਜੁਗਾੜ ਲਾ ਕੇ ਖੋਲਦੇ ਆ, ਜੁਗਾੜ ਲਾ ਕੇ ਤੇ ਲਾਈਏ ਥੱਲੇ ਪਹਿਲਾਂ ਇਹਨੂੰ, ਠੀਕ ਹੈ ਜੀ। ਚੱਕਦੇ ਆ। ਚਲੋ ਫਿਰ ਆ ਜਾਓ ਹੱਥੋਂ ਹੱਥੀ ਮਿੱਤਰੋ, ਥੋੜਾ ਜਿਹਾ ਵੇਟ ਕਰਿਓ,
ਗੁੱਲੀ ਜੀ ਬਾਹਰ।
ਗੁੱਲੀ ਆ ਜਾਊ, ਗੁੱਲੀ ਤਾਂ ਆ ਜਾਣੀ ਆ।
ਲਹਾ ਦਈਏ ਨਾਲ ਹੋ ਗਏ।
ਗੁੱਲੀ ਆ ਜਾਊ ਬੁੱਗੀ ਨਾ।
ਓਏ ਮਿੱਤਰੋ, ਲਾਤੀ ਆਪਾਂ ਬਕਟ ਇਹਦੇ ਮਗਰੋਂ, ਲਾਈ ਭਰਾ, ਚੱਕ ਕੇ ਹੀ ਆ, ਚੱਕੀਏ।
ਇੱਕ ਮਿੰਟ ਲਾ।
ਚਲੋ
ਖੜ ਜਾ ਕੌਣ ਦੇਖੀ ਦੇਖੀ ਭਾਜੀ।
ਉਹ ਤਾਂ ਵਧੀਆ ਨਾ ਕੱਟ ਬਸ।
ਚਲ ਲੈ ਲੈ ਜਾ ਟਰੈਕਟਰ ਟਰੈਕਟਰ ਲੈ ਜਾਗਾ।
ਚਲੋ ਪਹਿਲਾਂ ਟਰੈਕਟਰ ਧੋਵੋ ਇਹਨੂੰ ਚੰਗੀ ਤਰ੍ਹਾਂ, ਧੋ ਕੇ ਲਿਆਓ। ਲਓ ਵੀ ਲਾ ਲਈ ਮਿੱਤਰੋ ਬਕਟ ਇਹਦੀ, ਲਾਈ ਵੀ ਔਖੀ ਆ, ਟੰਗੀ ਸੀ ਚੰਗੀ ਤਰ੍ਹਾਂ ਇਹਨੇ ਤਾਂ ਹੀ ਰੱਖੀ ਸੀ।
ਜਾ ਹੋ ਗਿਆ ਭੈਣ ਥੱਲੇ ਮੇਰੇ ਆ ਕੇ ਯਾਰ ਆ ਗਿਆ।
ਚੱਲ ਵੇ ਸ਼ੇਰਾ, ਮਾਰ ਪਾਣੀ ਪੂਣੀ ਇਹਦੇ ਚੰਗੀ ਤਰ੍ਹਾਂ ਹੱਡਾਂ ਪੈਰਾਂ ਦੇ। ਚੱਲ ਹੁਣ ਬੱਸ ਕਰ, ਲੈ ਇੱਧਰ ਨੂੰ
ਅੜਦਾ ਆ ਲਾ ਦਵਾਂ। ਇੱਧਰ ਮਗਰਾੜ ਦੇ ਮਿੱਟੀ ਲੱਗੀ ਆ।
ਲੈ ਆ। ਓਏ ਟਰੈਕਟਰ ਜਿਹਾ ਖੋਲਣਾ ਹੀ ਆ ਇਹਦੇ ਮਿੱਤਰਾ ਤੇਰਾ।
ਇਹ ਮੇਰੀ ਚਾੜੀ ਆ ਮਿੱਟੀ ਇਹ।
ਹਾਂ ਹੈ
ਇਹ ਮੇਰੀ ਮਿੱਟੀ ਚਾੜੀ ਆ ਇਸ ਇਲਾਕੇ 'ਚ। ਗਾਰਾ ਹੋ ਗਈ ਤੇ।
ਹੂੰ। ਚਲ ਬੱਗੇ ਟੂਲ ਤੇ ਮਾਰੋ ਉਹਦੇ ਗਾਰਾ ਉੱਤੇ ਪਾ ਇੱਥੇ ਤੇ।
ਚੱਲ ਠੀਕ ਆ, ਲੈ ਲੈ, ਕੱਢ ਲੈ, ਕੱਢ ਲੈ। ਲਓ ਜੀ ਮਿੱਤਰੋ, ਟਰੈਕਟਰ ਲਿਆ ਧੋ ਤੇ ਆਪਾਂ ਹੁਣ ਲਾਈਏ ਹੁਣ ਟਿਕਾਣੇ ਜਿੱਥੇ ਆਪਾਂ ਇਹਨੂੰ ਖੋਲਣਾ ਆ। ਠੀਕ ਹੈ ਜੀ। ਚੱਲ ਬੱਸ ਕਰ, ਹੁਣ ਰੰਗੇ ਲਾਉਣਾ ਹੈ। ਜੇ ਕਿਸੇ ਨੇ ਤੈਨੂੰ ਦੇਤਾ ਧੋਣ ਲਈ ਸਰਵਿਸ ਸਰਵਿਸ ਸਟੇਸ਼ਨ ਹੈ, ਐ ਤਾਂ ਫਾਇਦਾ ਚੱਕੀ ਜਾਂਦਾ, ਅਸੀਂ ਲੇਟ ਹੋਈ ਜਾਂਦੇ ਆ ਧੱਕ ਪਾਉਣ ਤੋਂ। ਚੱਲ ਲਿਆ ਇਹਨੂੰ ਇੱਧਰ ਕੱਢ ਕੇ ਬਾਹਰ।
ਚੱਲ ਬੰਦ ਕਰੀਏ, ਪਾਣੀ ਮੁੱਕ ਗਿਆ।
ਉੱਧਰ ਪਤਾ ਨੀ ਕੀ ਗਰਾਰਾ ਫਸਿਆ ਆ।
ਕੋਈ ਨਹੀਂ, ਟਰਾਲੀ ਕਰਦੇ
ਆ ਗਿਆ ਇੱਧਰ ਨੂੰ। ਚੱਲ ਲਿਆ ਬੱਗੀ,
ਕੋਈ ਨਹੀਂ, ਭਾਰੀ ਤਾਂ ਇਹਨਾਂ ਤੇ ਤਾਰੇ ਨਹੀਂ ਫਿਰ ਆਪਾਂ ਆਹ ਬੇਟੇ ਦਾ। ਯਾਰ ਮੇਰੀ ਗੱਲ ਸੁਣ,
ਚੱਲ ਕੱਢ ਲਿਆ, ਕੱਢ ਲਿਆ। ਲਓ ਵੀ ਮਿੱਤਰੋ, ਕਰੀਏ ਆਪਰੇਸ਼ਨ ਆਪਾਂ ਲੈਫਟ ਦਾ ਮਗਰੋਂ ਇਹਦੇ। ਲਓ ਵੀ ਆ ਚੰਨ ਚੜਿਆ ਮਿੱਤਰੋ, ਹੁਣ ਤਾਂ ਬਗਟ ਆਪਾਂ ਕੱਢਤੀ, ਠੀਕ ਹੈ।
ਬਾਕੀ ਬਚਾਈ ਆ।
ਟੁੱਟ ਗਿਆ ਜੁਗਾੜ, ਟੁੱਟ ਗਿਆ ਤਾਂ ਮਿੱਤਰੋ ਇੱਕ ਆ ਵੀ ਇਹਦਾ ਝੁੱਲਾ ਵੀ ਪਾੜ ਗਿਆ ਇੱਥੋਂ ਜਿੱਥੇ ਪੈਨ ਪੁੰਨ ਪੈਂਦੀ ਆ। ਇਹ ਹੈਵੀ ਡਿਊਟੀ ਵਾਲਾ ਪਾਵਾਂਗੇ ਝੁੱਲਾ ਇਹਦਾ।
ਸ਼ੇਰੇ ਕੋ ਨਾ ਵੀ ਬਾਹਰ ਐਂਗਲ ਆ ਕੋਈ ਯਾਰ, ਇੱਥੋਂ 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 ਐਂਗਲ ਆਓ ਇੱਥੋਂ ਲਾਓ ਐਂਗਲ ਬਣਾ ਕੇ।
ਓਕੇ ਜੀ, ਤੇ ਹੁਣ ਖੋਲੀਏ ਆਪਾਂ ਇਹਨੂੰ ਮਿੱਤਰੋ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੇ ਹੁਣ ਆਪਾਂ ਇਹਨੂੰ ਖੋਲੀਏ।
ਇਹ ਕਰਦੇ ਆ, ਮੈਂ ਜੁਗਾੜ ਲਾਉਣਾ ਦਾ।
ਮੈਂ ਕਹਿੰਦਾ ਇੱਥੋਂ ਇਦਾਂ ਨਾ ਘੋੜੀ ਬਣਾ ਦਈਏ ਤੇ ਮੂਹਰੇ।
ਆਓ
ਲਓ ਵੀ ਮਿੱਤਰੋ, ਖੋਲਦਾ ਟਰੈਕਟਰ ਆਪਾਂ ਤੇ ਇਹਦੀਆਂ ਪਾਈਪਾਂ ਵੀ ਆਪਾਂ ਲਾਹ ਤੇ ਸਾਰੀਆਂ, ਬ੍ਰੇਕਾਂ ਬਰੋਕਾਂ ਨੇ ਜੋ ਵੀ ਇਹਦਾ ਲੱਲਾ ਪੱਬਾ, ਠੀਕ ਹੈ ਜੀ। ਤੇ ਇਹਦਾ ਇੱਧਰੋਂ ਦੂਜੇ ਵਾਲ ਵੀ ਖੋਲੇ ਆਪਾਂ ਤੇ ਹੁਣ ਆਪਾਂ ਲਾਈਏ ਮਿੱਤਰੋ ਘੇਰਾ ਸਾਰੇ ਦੇੜਨਾ ਪੈਣਾ ਆ। ਘੇਰਾ ਦੇੜ ਕੇ ਤੇ ਫਿਰ ਆਪਾਂ ਨੂੰ ਲੈਪਟਾਪ ਚੁੱਕਣਾ ਪੈਣਾ।
ਹਾਂਜੀ ਭਾਜੀ,
ਤੇ ਹੋਰ ਪੰਜ ਦਸ ਮਿੰਟ ਦਿਖਾ ਦੇ ਤੁਹਾਨੂੰ ਕੀ ਵਿੱਚ ਟੁੱਟਾ ਤੇ ਕੀ ਵਿੱਚ ਇਹਦੇ ਡਿੱਗਿਆ ਹੈ ਹਨਾ ਹਾਂਡੀ ਦੇ ਵਿੱਚ।
ਹਾਂਜੀ ਆ ਮੈਂ ਕਰਦਾ ਬਾਅਦ ਨੂੰ ਫੋਨ।
ਇਹਦੇ ਕੰਮ ਹੈ ਮਿੱਤਰੋ ਆਹ ਜਿਹੜਾ ਬੰਦਾ ਖੜਾ ਹੈ, ਇਹਨੇ ਅਰਜਨ ਨੂੰ ਪਾੜਤਾ, ਦੋ ਥਾਈਂ ਕਰਤਾ ਭੈਣ ਚੋ ਤੋੜ ਕੇ ਵਿੱਚੋਂ।
ਠੀਕ ਆ, ਮੈਂ ਪੁੱਛਦਾ ਪੁੱਛਦਾ ਸਾਰਿਆਂ ਨੂੰ। ਉਹ ਉਹ ਮੈਂ ਪੁੱਛਦਾ, ਉਹ ਗਿਆਨ ਤੇ ਵੀ ਮੈਂ ਗੇੜਾ ਕੱਢ ਲੈਣਾ, ਕੋਈ ਨੀ।
ਹਾਂ,
ਕਰਦਾ।
ਚਾਹ ਚੋ ਪੀ ਲਈ ਆ ਮਿੱਤਰੋ, ਪਕੌੜੇ ਖਾ ਲਏ ਪਨੀਰ ਵਾਲੇ ਤੇ ਤਨ ਹੋ ਗਏ ਆ।
ਠੀਕ ਆ, ਠੀਕ ਆ। ਤੇ ਉਹ ਆਇਆ ਸੀ ਫੁੱਫੜ ਦਾ ਫੋਨ
ਕਿਉਂ ਬਈ, ਹੁਣ ਮੰਜਾ ਮੰਜਾ ਰੱਖੋ ਤੇ ਘੰਟਾ ਕੁ ਸੋਈਏ ਹੁਣ ਹੈ ਵਗੀ ਓਏ।
ਤੇ ਉਹ ਕਹਿੰਦਾ ਵੀ
ਮੰਜਾ ਮੁੰਜਾ ਲੈ ਆਓ ਵੱਡਾ ਹਰਾ।
ਆਹ ਤਾਂ ਮੰਜਾ ਪਿਆ ਆ, ਲੈਟਦੇ ਆ ਦੋ ਕੁ ਮਿੰਟ ਇੱਥੇ ਸੈੱਟ ਜਿਹਾ ਹੋ।
ਇੱਕ ਤੇ ਇੱਕ ਨਾਲ ਸਰਨਾ ਨਹੀਂ, ਦੋ ਤਿੰਨ ਲਿਆਉਣੇ ਪੈਣੇ ਆ ਮੇਰੇ ਹਿਸਾਬ ਨਾਲ।
ਸਹੀ ਗੱਲ ਹੈ, ਚਾਰ ਜਣੇ ਆ ਮਿੱਤਰੋ, ਪਕੌੜਿਆਂ ਤਨ ਹੋ ਗਏ ਪਨੀਰ ਵਾਲਿਆਂ ਨਾਲ।
ਇੱਕੋ ਜਿਹੀ ਆ।
ਹੈ ਸਾਰੇ ਇੱਕੋ ਜਿਹੇ ਹੀ ਆ ਬੇਲਣ ਜਿੰਨੇ ਬਹਿ ਗਏ ਭੈਣ ਚੋ, ਨੱਬੇ ਹਾਰਸ ਪਾਵਰ ਹੀ ਆ ਤਿੰਨੇ ਜਣੇ, ਚਾਰ ਜਣੇ।
ਟਰੈਕਟਰ ਦੇ ਵਿੱਚ ਪਚਵੰਜਾ ਹਾਰਸ ਪਾਵਰ ਆ ਗਿਆ।
ਤੇ ਹਾਂ, ਚਲੋ ਹੁਣ ਖੋਲ ਲਈਏ ਮਿੱਤਰੋ, ਚੱਕੀਏ ਲੈਪਟਾਪ ਇਹਦਾ। ਉਧਰ ਵੀ ਤਾਂ ਪਤਾ ਨਹੀਂ ਕਿਹਨੂੰ ਦੱਸੀ ਜਾਂਦਾ, ਕਹਿੰਦਾ ਪਨੀਰ ਵਾਲੇ ਪਕੌੜੇ ਆਏ ਸੀ ਰਾਤ ਦੇ ਵਿਆਹ ਤੋਂ, ਪਤਾ ਨਹੀਂ ਕਿੱਧਰ ਕਿੱਧਰ ਹਵਾ ਉਡਾਈ ਜਾਂਦਾ ਪਕੌੜਿਆਂ ਦੀਆਂ ਇਹ। ਆਹ ਹੁਣ ਲੋ ਕੀ ਕਹੀ ਜਾਂਦਾ ਸ਼ੇਰਾ, ਕੀ ਹੈ?
ਭਾਈ ਮੈਨੂੰ ਫੋਟੋ ਖਿੱਚ ਕੇ ਪਾਉਂਦਾ, ਮੈਂ ਉਹਦੇ ਦੱਸ ਦੇਣਾ ਕੀ ਹੋ ਗਿਆ ਇਹਨੂੰ, ਇਹਨੇ ਦੱਸਿਆ ਨਹੀਂ ਭਾਜੀ।
ਹਾਂ ਬਸ ਸਾਨੂੰ ਸਾਨੂੰ ਇੱਥੇ ਭੈਣ ਜੋ ਆਲੂ ਚੁਗਣ ਨੂੰ ਲਿਆਂਦਾ ਆ।
ਓਏ ਭਾਜੀ ਤੁਹਾਨੂੰ ਤਾਂ ਸੱਦਿਆ ਵੀ ਹੁਣ ਇਹਨਾਂ ਧਾਮ ਧਮ ਖੁੱਲਣਾ ਨਹੀਂ ਸੀ ਸਾਤੋਂ ਮਾੜੇ ਮਿਸਤਰੀਆਂ ਤੋਂ।
ਹਾਂ ਹਾਂ ਕਿਉਂ ਭਾਈ ਸਾਡੇ ਪਰ ਨਾ ਟੋਪੀਆਂ ਪਾਈ ਜਾਂਦਾ ਸੀ, ਕਹਿੰਦਾ ਮੈਂ ਇੱਥੋਂ ਆ ਪਾਈਪਾਂ ਵੀ ਖੋਲੀਆਂ, ਸਾਰੀ ਲੀਕਿੰਗ ਉਠਾਈ ਇਹਦੀ, ਮੈਂ ਇੱਧਰੋਂ ਵੀ ਖੋਲਿਆ, ਸਾਰੀ ਲੀਕਿੰਗ ਉਠਾਈ ਹੈ।
ਨਹੀਂ ਭਾਜੀ, ਖਾ ਖਾ ਖਾਈ ਖਾਣ ਵਾਲੀ ਗੱਲ ਨਹੀਂ ਭਾਜੀ। ਆ ਦੇਖੋ ਮੈਂ ਉਹ ਭਾਜੀ
ਬਾਅਦ ਚ ਭਾਜੀ ਕਹਿੰਦਾ ਕੀ ਬੰਦ ਕਰ ਦਈਦੀ ਆ।
ਆ ਇਹ ਸ਼ੇਰਾ ਕਹਿੰਦੇ ਮਿੱਤਰੋ, ਸ਼ੇਰਾ ਇਹਨੂੰ।
ਕਿੱਥੇ ਗਿਆ ਪੈਪ ਇਹਦਾ? ਪੈਪ ਕਿੱਥੇ ਗਿਆ?
ਹਾਂ ਹੈ
ਇੱਥੇ ਮੈਂ ਟਾਂਕੇ ਲਵਾਏ, ਉਹ ਪੈਪ ਹੀ ਲੱਭ ਰਿਹਾ ਹੁਣ।
ਉਹ ਪੈ ਭਾਜੀ ਹੁਣੀ ਚੱਕ ਕੇ ਪਹਿਲੇ ਛੱਪਰ ਕਰਤਾ।
ਪੈਪ ਪਤਾ ਨੀ ਭਾਈ ਪਹਿਲਾਂ ਹੀ ਛੱਪਰ ਕਰਦਾ ਪੈਪ ਭਾਜੀ ਨੇ ਲੁਕੋ ਦਿੱਤਾ ਉਹ।
ਆ ਕਹਿੰਦਾ ਜੀ ਮੈਂ ਕਹਿੰਦੇ ਸਾਰੇ ਕਹਿੰਦਾ ਕਹਿੰਦਾ ਖੋਲ ਖੋਲ ਕੇ ਕਹਿੰਦਾ ਮੈਂ ਸਾਰੇ ਟਾਪਾ ਟੂਪਾ ਐਨ ਰੈਡੀ ਕੀਤੇ।
ਕਹਿੰਦੇ ਕਿਸੇ ਨੂੰ ਦੱਸ ਨਾ ਸਕੇ ਮਿਸਤਰੀ ਇਹ ਵੀ ਆ।
ਭਾਈ ਤੁਹਾਨੂੰ ਪਤਾ ਮੈਂ
ਇਹ ਮਿੱਤਰੋ ਇਹ ਮਿੱਤਰੋ ਰਾੜਾ ਦੇਸੀ ਮਿਲ ਜਾਂਦੀਆਂ, ਹੋਰ ਨਾਂ ਤਾਂ ਨਹੀਂ ਲੈਣਾ ਮੈਂ ਕਿਸੇ ਬ੍ਰਾਂਡ ਦਾ, ਦੇਸੀ ਆਪਾਂ ਬ੍ਰਾਂਡ ਰੀਜਨਲ ਕੰਪਨੀਆਂ ਲੈ ਕੇ ਆਉਣਾ, ਡੱਬਾ ਬੰਦ ਮਹਿੰਦਰਾ ਮਹਿੰਦਰਾ, ਠੀਕ ਹੈ ਜੀ। ਕਿਉਂਕਿ ਚੱਲਣਾ ਮਿੱਤਰੋ ਸਮਾਨ ਨਹੀਂ ਹੈ ਵਿੱਚ ਮਹਿੰਦਰੇ ਨੇ, ਠੀਕ ਹੈ ਜੀ।
ਇਹ ਸਮਾਨ ਉੱਥੇ ਭਾਰਾ ਵਜੋਂ ਪਾਉਂਦੇ ਭਰਾਵਾ।
ਹਾਂ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈ ਨਾ, ਇੱਥੇ ਨਾ ਕੰਜੂਸੀ ਕਰੋ, ਜੈਨੂਅਨ ਚੀਜ਼ਾਂ ਪਾਵੋ, ਉਹਦਾ ਰਿਜ਼ਲਟ ਵਧੀਆ ਮਿਲਣਾ। ਜਿੱਦੇ ਸਾਡੇ ਜਿੰਨੇ ਵੀ ਮਿੱਤਰ ਸਾਡੇ ਬਲੌਗ ਆਉਂਦੇ ਆਪਾਂ ਮਿੱਤਰ ਜੋ ਵੀ ਸਮਾਨ ਲੈਣਾ ਤੁਹਾਨੂੰ ਦਿਖਾਲਦੇ ਆ ਵੀ ਅਸੀਂ ਕੀ ਕੀ ਸਮਾਨ ਪਾਉਂਦੇ, ਠੀਕ ਹੈ। ਅਸੀਂ ਇਹ ਨਹੀਂ ਹੈਗਾ ਵੀਡੀਓ ਬਣਾਤੀ ਆ ਸਮਾਨ ਦਿਖਾ ਲੈਣਾ ਨਹੀਂ ਤੁਹਾਨੂੰ। ਓਕੇ ਜੀ, ਇੱਦਾਂ ਹੀ ਧੱਕ ਪਾਈ ਰੱਖਣੀ ਆਪਾਂ ਵੀ ਬਸ ਨਜ਼ਾਰੇ ਲੁੱਟੋ ਮਿੱਤਰੋ। ਜਿਹੜੇ ਮੇਰੇ ਭਰਾ ਬਾਹਰ ਬੈਠੇ ਵਿਦੇਸ਼ਾਂ ਵਿੱਚ ਬੈਠੇ ਆ, ਜਿਹੜੇ ਇੰਡੀਆ ਵਿੱਚ ਆ, ਤੇ ਜਿੱਦਾਂ ਹੁਣ ਸਾਡੇ ਸ਼ੇਰੇ ਹੋਣੀ ਭਰਾ ਆ, ਇਹ ਵੀ ਬਹੁਤ ਬਲੌਗ ਦੇ ਤੇ ਮਿੱਤਰੋ ਆਪਣਾ ਕੋਈ ਛੱਡਦੇ ਨਹੀਂ, ਮਿਸ ਨਹੀਂ ਕਰਦੇ। ਕਿਉਂ ਸ਼ੇਰੇ?
ਨਹੀਂ ਛੱਡਦੇ ਭਾਜੀ, ਨਹੀਂ ਛੱਡਦੇ।
ਹਾਂ
ਮੈਂ ਭੇਜਦੇ ਹੁੰਨਾ ਭਾਜੀ, ਕਰਦੇ ਹੁੰਨਾ ਪਹਿਲਾਂ ਲਾਈਕ ਮੈਂ ਕਰਦਾ ਹੁੰਦਾ, ਕਮੈਂਟ ਵੀ ਕਰਦਾ ਹੁੰਦਾ।
ਹਾਂ ਯਾ ਹਾਂ
ਪਹਿਲਾਂ ਪਹਿਲਾਂ ਮੈਨੂੰ ਆਉਂਦੀ ਆ।
ਹਾਂ, ਪਹਿਲਾਂ ਮੈਨੂੰ ਵਧੀਆ ਤੈਨੂੰ ਵੀ ਪਾਈ ਸੀ ਅੱਜ, ਤੇਰਾ ਵਾਲਾ ਵੀ ਦੇਖਾਂ ਮੈਂ, ਤੇਰਾ ਵੀ ਦੇਖਾਂ ਮੈਂ, ਵੀਡੀਓ ਵੀ ਮੈਨੂੰ ਵਧੀਆ।
ਸਹੀ ਗੱਲ ਆ, ਹਾਂ
ਆ ਵੇਖ,
ਸਹੀ ਗੱਲ। ਚਲੋ ਵੀ ਹੁਣ ਮਿੱਤਰੋ ਲੱਗੀਏ ਨਾਲ ਹੋ ਗਏ ਤੇ ਮਾੜੀਆਂ ਧੂੜ ਉਡਾ ਦਈਏ, ਦੋ ਮਿੰਟ ਵੇਟ ਕਰਿਓ, ਚੱਕ ਕੇ ਤੁਹਾਨੂੰ ਦਿਖਾ ਦਿਆਂ ਕੀ ਪ੍ਰੋਬਲਮ ਬੱਚੇ ਦੀ।
ਚਲੋ ਹਾਂਜੀ ਉਹ ਮੇਰੇ ਮਿੱਤਰੋ
ਲਓ ਵੀ ਮਿੱਤਰੋ ਡਰਾਈਵਰ ਆ ਗਈ ਆ ਤੇ ਸ਼ੇਰਾ ਭਰਾ ਚੱਕ ਲਿਆ ਡਰਾਈਵਰ, ਤੇ ਹੁਣ ਚੱਕੀ ਆਪਾਂ ਨੂੰ। ਸ਼ੇਰਾ ਵੀ ਏਜੰਸੀ ਚੋਂ ਲੱਭ ਪੁੱਛਿਆ ਸੀ ਹੈਗਾ ਕਿ ਨਹੀਂ ਹੈਗਾ?
ਏਜੰਸੀ ਭਾਜੀ ਹੈ ਨਹੀਂ।
ਹੈ ਨਹੀਂ।
ਹਾਂ ਜਾਂ ਹੁਣ ਭਾਜੀ ਉੱਥੋਂ ਲੈ ਆਉਂਦੇ ਆ ਲਾਡੋ ਵਾਲੀ ਰੋਡ ਜਲੰਧਰੋਂ।
ਹਾਂ ਫਿਰ ਹੁਣ ਕਿੱਦਾਂ ਕਰੀਏ ਆਪਾਂ? ਜਲੰਧਰ।
ਹਾਂਜੀ ਭਾਜੀ, ਜਲੰਧਰੋਂ ਲੈ ਆਉਂਦੇ ਆ।
ਹੂੰ ਅੱਛਾ ਚਲੋ ਮਿੱਤਰੋ ਤੇਰਾ ਮਾਤੜ ਹੀ ਆ ਘਰੋਂ, ਇਹ ਗਰੀਬ ਹੀ ਆ ਬੰਦਾ ਆਪਣਾ, ਚਲੋ ਪਹਾੜੀ ਦਾ ਕੰਮ ਕਰਦਾ, ਚਲੋ ਟਾਈਮ ਸਾਰ ਵੀ ਦੇਣਾ ਚਾਹੀਦਾ ਮਿੱਤਰੋ ਹਰੇਕ ਦਾ ਯਾਰ, ਠੀਕ ਨਹੀਂ।
ਹਾਂ
ਤੇ ਭਰਾ ਕਹਿੰਦਾ ਯਾਰ ਇੱਕ ਹੱਥ ਬਹੁਤ ਟਾਈਟ ਆ ਤੇ ਤੰਗ ਹੋਣ ਕਰਕੇ ਮਿੱਤਰੋ ਆਹ ਟੁੱਟ ਗਿਆ ਇਹਦੀ ਸ਼ਾਫਟ ਵੀ, ਤੇ ਇਹਨੂੰ ਵੀ ਕੱਢਦੇ ਹਾਂ ਬਾਹਰ ਆਪਾਂ। ਓਕੇ ਜੀ, ਤੇ ਲਾਡੋਵਾਲ ਜਾਂਦੇ ਆ ਜਲੰਧਰ, ਉੱਥੋਂ ਲੈ ਕੇ ਆਉਂਦੇ ਝੁੱਲਾ ਹਨਾ।
ਹਾਂਜੀ ਭਾਜੀ।
ਝੁੱਲਾ ਵੀ ਤਿੰਨ ਹਜ਼ਾਰ ਪੈਂਤੀ ਸੌ ਦਾ ਰੀਨਾ ਲਿਆ ਮੇਰੇ ਹਿਸਾਬ ਨਾਲ।
ਉੱਥੇ ਹੈ ਵੀ ਦੇਖ ਲਿਓ।
ਹੂੰ ਉੱਥੋਂ ਮਿੱਤਰੋ ਵੀ ਆਪਾਂ ਲਿਆਉਂਦੇ ਆ। ਗਰੀਬੀ ਦਾ ਵੀ ਵਿਚਾਰਾ ਕੰਮ ਕਰਨਾ, ਪਹਿਲਾਂ ਹੀ ਦੱਸਤਾ, ਕਹਿੰਦਾ ਭਰਾ ਜੇ ਤਾਂ ਹੁਣ ਮੇਰੇ ਤੋਂ ਗੁੰਜਾਇਸ਼ ਹੈ ਨਹੀਂ ਗੀ, ਪਹਾੜੇ ਟਰੈਕਟਰ ਚੱਲਦਾ, ਕਹਿੰਦਾ ਹੱਥ ਬਹੁਤ ਟਾਇਟ ਆ ਯਾਰ, ਠੀਕ ਨਹੀਂ। ਖੇਤੀ ਖੂਤੀ ਹੈ ਨਹੀਂ, ਇਕੱਲਾ ਪਹਾੜੀ ਨੂੰ ਹੀ ਕੰਮ ਕਰਦਾ ਮੁੰਡਾ ਆਪਣਾ ਇਹ। ਚਲੋ ਦੇਖਦੇ ਹਾਂ, ਜਾਂ ਜਿੱਦਾਂ ਗਾਹਕ ਕਹੂੰਗਾ ਆਪਾਂ ਉਹਦੇ ਨਾਲ ਚੱਲਣਾ, ਠੀਕ ਹੈ ਜੀ। ਚਲੋ ਦੇਖਦੇ ਹਾਂ, ਟਾਪਾ ਹੁਣ ਪੱਟੀਏ, ਟਾਪਾ ਪੱਟ ਕੇ ਤਾਂ ਰੱਖਦੇ ਹਾਂ ਇਹਨੂੰ ਸਾਈਡ ਤੇ, ਤੇ ਕੱਢੀਏ ਵਿੱਚੋਂ ਬਾਹਰ ਆ ਰੋਡ।
ਓਕੇ।
ਇਹ ਰੋਡ
ਲੋ ਜੀ ਮਿੱਤਰੋ, ਹੁਣ ਟਾਪਾ ਲੱਗੇ ਚੁੱਕਣਾ ਆਪਾਂ।
ਰੋਡ ਹੀ ਆ।
ਮਿੱਤਰੋ, ਭਾਰਾ ਆ ਇਹ, ਠੀਕ ਹੈ ਜੀ। ਤੇ ਆਪਾਂ ਉਧਰ ਆਂਟ ਵੀ ਲਾਈ ਦੀ, ਨਹੀਂ ਚੱਕ ਹੁੰਦਾ। ਇਹਦਾ ਤਰੀਕਾ ਚੁੱਕਣ ਦਾ ਮਿੱਤਰੋ ਇਹੀ ਆ। ਆ ਜੈਕ ਲੱਗੇ ਲਾਉਣਾ ਆਪਾਂ, ਠੀਕ ਹੈ ਜੀ।
ਉਹ ਆ ਟੱਕਰਿਆ ਘਰੇ।
ਜੈਕ ਲਾ ਕੇ ਮਿੱਤਰੋ, ਜਾਣੀ ਕਿ ਪੁੱਲਰੇ ਲੱਗ ਜਾਂਦਾ ਮਿੱਤਰੋ ਇੱਕ ਕਿਸਮ ਦਾ। ਆਹ
ਲੈ ਕੇ ਜਾਣਾ।
ਲਓ ਵੀ ਫਟ ਹੋ ਗਿਆ। ਤੇ ਹੁਣ ਆਪਾਂ ਚੱਕੀਏ ਤਾਂ ਤੋਂ ਕੱਢੀਏ ਬਾਹਰ ਆਪਾਂ। ਚਲੋ ਜੀ, ਆਜੋ। ਲੈ ਵੀ ਟਾਪਾ ਲਿਆ ਖੋਲ ਮਿੱਤਰੋ। ਇੱਕ ਮਿੱਤਰੋ ਬਹੁਤ ਵੱਡਾ ਬਚਾਅ ਹੋ ਗਿਆ ਭਰਾ ਦਾ। ਜਿਹੜੀ ਇਹ ਚੀਜ਼ ਨਾ ਟੁੱਟ ਕੇ ਥੱਲੇ ਡਿੱਗ ਪੈਂਦੀ ਆ ਹਾਂਡੀ ਦੇ ਵਿੱਚ, ਤੇ ਆਹ ਜਿਹੜੀ ਚੀਜ਼ ਹੈ ਨਾ, ਇਹਦੇ ਵਿੱਚ ਫਸੀ ਰਹਿ ਗਈ।
ਹਾਂਡੀ ਪਾੜਦੀ ਹੋਏ।
ਆਹ ਚੀਜ਼ ਨਾ ਵਿੱਚ ਹਾਂਡੀ ਡਿੱਗਦੀ ਆ ਮਿੱਤਰੋ। ਆਹ ਜਿਹੜੇ ਗਰਾਰੇ ਚੱਲਦੇ ਹਨਾ ਭਰੇੜੀ, ਜਿਹੜੇ ਗਰਾਰੇ ਚੱਲਦੇ ਇਹਦੇ ਵਿੱਚ ਫਸ ਜਾਂਦੀ ਆ। ਜੋ ਟਰੈਕਟਰ ਤੋੜਦੇ ਆ ਮਿੱਤਰੋ, ਕਈ ਚਾਂਸ ਸਾਡੇ ਤੋਂ ਇਦਾਂ ਦੇ ਆਏ ਆ ਜਿਹੜੀ ਹਾਂਡੀ ਪਾੜ ਜਾਂਦੀ ਹੈ ਇਹਦੇ ਨਾਲ, ਠੀਕ ਹੈ, ਡਿੱਗਣ ਦੇ ਕਾਰਨ। ਆਹ ਲਓ ਹੈ ਸੀਲਾ ਇੱਥੋਂ ਲੈ ਲਵਾਂਗੇ ਆਪਾਂ ਸਪੇਅਰ ਪਾਰਟ ਤੋਂ।
ਆ ਸੀਲ ਸੀਲ ਲਿਆਉਣੀ ਸੀਲ। ਇਹ ਘੱਟ ਹੈ।
ਲਓ ਕਰੋ ਦਰਸ਼ਨ ਲੈਫਟ ਦੇ। ਇਹ ਆ ਮੇਰੇ ਵੀਰੋ ਅਰਜਨ ਪੰਜ ਸੌ ਪਚਵੰਜਾ।
ਕਿੰਨੇ ਕੁ ਤਿੰਨ ਕੁ
ਕਿੱਦਾਂ
ਤਿੰਨ ਲੀਟਰ ਛੱਡ ਲਓ ਵੀ ਹੁੰਦੀ, ਤਿੰਨ ਕੁ ਲੀਟਰ ਘੱਟ ਕੋਈ।
ਸ਼ਾਰਟ ਲੁਕੀ ਹੁੰਦੀ ਹੈ।
ਤੇਲ ਪੂਰਾ ਕਰ ਦੇਵਾਂਗੇ।
ਜੇ ਆਪਣਾ ਉਹ ਚੱਲਦੀ
ਚੱਲ ਸ਼ੇਰੇ ਚੱਲੀਏ ਵੀ ਆਪਾਂ। ਚੱਲ ਚੱਲ ਫੁਰਤੀ ਮਾਰ।
ਆਹ ਹੁੰਦਾ ਨੌ ਸੀ।
ਲਓ ਮੈਂ ਤਾਂ ਸਮਾਨ ਲਈ ਜਾ ਕੇ ਆਪਾਂ ਸਮਾਨ ਲਿਆ ਕੇ ਫਿਰ ਮਿਲਦੇ ਆਪਾਂ ਨੂੰ, ਕਰਦੇ ਹਾਂ ਇਕੱਠਾ।
ਅੱਛਾ ਨਾਲ।
ਲਓ ਵੀ ਮਿੱਤਰੋ, ਆਪਾਂ ਜਲੰਧਰ ਪਹੁੰਚ ਗਏ ਵਿਸ਼ਾਲ ਭਾਈ ਦੇ ਕੋਲ। ਤੇ ਆ ਮਿੱਤਰੋ ਟਾਪਾ ਡੀ ਇੱਕੀ ਮਾਡਲ ਦਾ ਜਿਹੜਾ, ਉਹਦੇ ਵਿੱਚ ਆਪਣਾ ਝੂਲਾ ਕੱਢਦੇ ਆ, ਕੱਢ ਕੇ ਤੁਹਾਨੂੰ ਦਿਖਾਲਦੇ ਆ ਵੀ ਕਿੱਦਾਂ ਦੀ ਕੀ ਕੰਡੀਸ਼ਨ ਹੈ, ਕਿੱਦਾਂ ਦਾ, ਠੀਕ ਹੈ ਜੀ। ਤੇ ਮਿੱਤਰੋ ਸਮਾਨ ਜਿਹਨੇ ਲਿਜਾਣਾ ਹੋਵੇ ਨਾ, ਵਿਸ਼ਾਲ ਭਾਈ ਦੇ ਕੋਲ ਆ ਜਾ ਕਰੋ ਇੱਥੇ ਜਲੰਧਰ। ਤੇ ਮਿੱਤਰੋ ਆ ਵੀ ਆਪਾਂ ਨਵਾਂ ਹੀ ਕਢਾ ਲਿਆ ਵਿੱਚੋਂ, ਇਹ ਵੀ ਇੱਕੀ ਮਾਡਲ ਦਾ ਹੀ ਆ। ਚੈੱਕ ਕਰੋ, ਐਨ ਓਕੇ ਰਿਪੋਰਟਾਂ ਮਿੱਤਰੋ, ਕਿਤੇ ਪਾਸਿਓਂ ਘਸਿਆ ਨਹੀਂ ਹੈਗਾ, ਨਾ ਕਿਤੇ ਟੱਕ ਲੱਗਾ, ਐਨ ਪੂਰਾ ਓਕੇ ਆ। ਕਰੋ ਚੈੱਕ ਐਨ ਹਲਾ ਸਪਰਿੰਗ ਚੈੱਕ ਕਰੋ ਐਨ ਪੂਰਾ। ਇਹ ਮਿੱਤਰੋ ਏਜੰਸੀ ਦੇ ਵਿੱਚ ਰੇਟ ਪਤਾ ਕੀਤਾ ਸੀ, ਤੁਹਾਨੂੰ ਮੈਂ ਬਾਅਦ ਚ ਦੱਸਾਂ ਕਿੰਨਾ ਇਹਨਾਂ ਮੂਹਰੇ ਨੇ ਆਪਾਂ ਕਹਿਣਾ ਕਿੰਨੇ ਦਾ ਹੈਗਾ ਸਾਰਾ ਸਮਾਨ। ਆਹ ਪੂਰੀ ਕੰਪਲੀਟ ਕਿੱਟ ਕਿੰਨੇ ਦੀ ਆ। ਤੇ ਉਹ ਕੱਢਦਾ ਪਿਆ ਝੁੱਲਾ, ਕਿੱਦਾਂ ਨਿਕਲਿਆ। ਅੱਛਾ ਕੋਈ ਲਓ ਵੀ ਮਿੱਤਰੋ, ਇਹ ਵੀ ਐਨ ਸਾਫ ਆ, ਅਨਟੱਚ ਆ, ਬੜਾ ਵੱਢ ਨਹੀਂ ਹੋਇਆਗਾ। ਪਾਰਟ ਨੰਬਰ ਲੱਗਿਆ ਮਿੱਤਰੋ, ਐਨ ਸਫਾਈ ਪੂਰੀ ਆ, ਵਧੀਆ ਸਾਫ ਸੁਥਰਾ। ਚੈੱਕ ਕਰੋ। ਓਕੇ, ਚਲੋ ਕਰਦੇ ਨੂੰ ਸਾਫ ਸੂਫ, ਦਿਖਾ ਦੇ ਸਾਫ ਕਰਕੇ ਕਿੱਦਾਂ ਦੀ ਕੰਡੀਸ਼ਨ ਨਿਕਲਦੀ ਆ। ਲਓ ਵੀ ਮਿੱਤਰੋ, ਸਮਾਨ ਲੈ ਲਿਆ ਆਪਾਂ, ਠੀਕ ਹੈ ਜੀ। ਤੁਹਾਡੇ ਸਾਹਮਣੇ ਹੀ ਆ ਜੁਗਾੜ ਜਿੰਨਾ ਵੀ ਹੈਗਾ। ਇਹ ਮਿੱਤਰੋ ਸਾਰਾ ਹੀ ਆਪਾਂ ਕੰਪਲੀਟ ਸੈੱਟ ਦੇ ਲਓ, ਅਨਟੱਚ ਹੀ ਆ ਮਿੱਤਰੋ। ਚੱਲਿਆ ਟਰੈਕਟਰ ਥੋੜਾ ਹੀ ਇਹ, ਇਹ ਜਾਣੀ ਕਿ ਆਪਾਂ ਕਹਿ ਲਈਏ ਥੋੜਾ ਹੀ ਆ, ਬਾਗਬਾਨੀ ਚੱਲਿਆ ਟਰੈਕਟਰ, ਥੋੜਾ ਘੱਟ ਚੱਲਿਆ ਇਹ। ਸਪਰਿੰਗ ਵੀ ਨਵਾਂ ਹੀ ਆ, ਐਨ ਓਕੇ ਜੀ।
ਤੇ ਮਿੱਤਰੋ ਝੁੱਲਾ ਵੀ ਆਪਾਂ ਨਵਾਂ ਹੀ ਲੈ ਲਿਆ, ਵਧੀਆ। ਐ ਦੇਖੋ ਪੂਰਾ ਜ਼ੀਰੋ ਜ਼ੀਰੋ ਜਿਹਾ ਸਾਈਜ਼ ਸਾਰਾ ਹੀ ਓਕੇ। ਤੇ ਪਾਰਟ ਨੰਬਰ ਚੈੱਕ ਕਰ ਲਓ ਮਿੱਤਰੋ। ਤੇ ਮਿੱਤਰੋ ਆਪਾਂ ਲਿਆ ਹੈ ਪੰਦਰਾਂ ਸੌ ਦਾ ਸਾਰਾ ਸੈੱਟ ਹੀ ਸਾਰਾ, ਠੀਕ ਹੈ ਜੀ। ਤੇ ਉੱਦਾਂ ਚਲੋ ਪੰਤਾਲੀ ਪੰਜ ਹਜ਼ਾਰ ਦੇ ਰੇਂਜ ਦੇ ਵਿੱਚ ਆ ਸਾਰਾ ਸਮਾਨ। ਜੇ ਆਪਾਂ ਪੂਰਾ ਕੰਪਲੀਟ ਸੈੱਟ ਲਈ ਵਿੱਚ ਸਪਰਿੰਗ ਸਪਰੁੰਗ ਪਾ ਕੇ ਸਾਰਾ ਕੁਝ, ਠੀਕ ਹੈ। ਇਹ ਲਿਆ ਪੰਦਰਾਂ ਸੌ ਦਾ। ਤੇ ਆਪਣੀ ਦੁਕਾਨ ਦਾ ਨੰਬਰ ਬੋਲ ਦੇ ਮਿੱਤਰਾ, ਬੋਲ ਬਈ।
ਅਠਾਨਵੇਂ ਸੱਤ ਸੌ ਚੌਵੀ ਚੁਤਾਲੀ ਅੱਠ ਬਹੱਤਰ, ਵਿਸ਼ਾਲ ਟਰੈਕਟਰ, ਲਾਡੋਵਾਲੀ ਰੋਡ, ਜਲੰਧਰ।
ਹਾਂ, ਤੇ ਉੱਥੇ ਮਿੱਤਰੋ ਪਹੁੰਚੋ, ਜਿੱਦਾਂ ਤੁਹਾਨੂੰ ਚੀਜ਼ ਚਾਹੀਦੀ ਹੈ ਮਿੱਤਰੋ ਉੱਦਾਂ ਹੀ ਲੈ ਲਓ। ਦੇਖੋ ਇੰਜਣ ਪਏ ਮੇਸੀ ਦੇ ਟਰੈਕਟਰਾਂ ਦੇ, ਠੀਕ ਹੈ ਯਾਰ, ਸਾਫ ਸੁਥਰੇ ਆ, ਗਾਰੰਟੀਦਾਰ ਆ ਮਿੱਤਰੋ। ਟਰੈਕਟਰਾਂ ਚਲਾ ਕੇ ਚੈੱਕ ਕਰਕੇ ਤੇ ਹਨਾ ਵੀ ਬਲੋ ਬਲੂ ਤਾਂ ਨਹੀਂ ਮਾਰਦਾ, ਪੇਮੈਂਟ ਵੀ ਬਾਅਦ ਚ ਦਿਓ ਇਹਨਾਂ ਨੂੰ।
ਆ ਇੰਜਨ ਦਿਖਾ ਦੋ, ਸਾਡਾ ਨਵਾਂ ਹੀ ਹੈ।
ਓਕੇ ਜੀ, ਦੇਖੋ ਹੈ ਕਿ ਨਹੀਂ, ਸਮਾਨ ਬਹੁਤ ਆ। ਆਹ ਬੰਦਾ ਮਿੱਤਰ ਸਾਡਾ ਕੁਲਦੀਪ ਭਰਾ, ਠੀਕ ਹੈ ਨਹੀਂ? ਤੇ ਇਹਨੂੰ ਵੀ ਮਿੱਤਰੋ ਦੇਖ ਲਓ, ਇਹ ਸਮਾਨ ਦਿੰਦਾ ਕੱਢ ਕੱਢ ਗਾਰੰਟੀ ਦੇ, ਗਾਰੰਟੀ ਦਿੰਦਾ ਮਿੱਤਰੋ ਆਪਣੀ ਇਹ ਫੁੱਲ ਵੀ।
ਆ ਇੰਜਨ ਦੇ
ਹਾਂ, ਆਹ ਕਿੱਦਾਂ ਕੁਲਦੀਪ ਟਰੈਕਟਰ ਦਾ ਇੰਜਣ?
ਵਧੀਆ ਇੰਜਨ, ਡਬਲ ਕਲੱਚ ਹੈਗਾ, ਸੱਠ ਦਾ ਇੰਜਨ ਹੈ।
ਹਾਂ, ਤੇ ਫੁੱਲ ਐ ਘੈਂਟ ਆ।
ਓਕੇ ਇੰਜਨ ਆ ਦੇਖੋ, ਚਾਬੀ ਨਹੀਂ ਲੱਗੀ ਇੰਜਨ 'ਚ।
ਹਾਂ, ਲਓ ਮਿੱਤਰੋ, ਹਾਂ ਇਹ ਚਾਬੀਆਂ ਚੁਬੀਆਂ ਇੱਦਾਂ ਰੰਗ ਰੰਗ ਵੀ ਵੱਜ ਜਾਂਦਾ ਹੁੰਦਾ ਕਈ ਵੇਲੇ, ਭੁੱਲ ਭੁਲੇਖੇ।
ਉਹ ਨਹੀਂ ਨਹੀਂ, ਵੱਜਿਆ ਨਹੀਂ ਹੈਗਾ ਰੰਗ।
ਹਾਂ ਚਲੋ ਮਿੱਤਰੋ, ਬਹੁਤ ਵਧੀਆ ਦੁਕਾਨ ਆ, ਭਰਾ ਆਪਣਾ ਮਿਲਦੇ ਜੁਲਦੇ ਰਹਿੰਦੇ ਆ, ਠੀਕ ਹੈ, ਆਪਾਂ ਆਉਂਦੇ ਰਹਿੰਦੇ ਇਹਨਾਂ ਕੋਲ ਤੇ ਸੁਭਾਅ ਬਹੁਤ ਵਧੀਆ ਭਰਾ ਦਾ। ਤੇ ਓਕੇ ਰਿਪੋਰਟਾਂ ਮਿੱਤਰੋ। ਚਲੋ ਹੁਣ ਟਰੈਕਟਰ ਕੋਲੇ ਮਿੱਤਰੋ ਚੱਲਦੇ ਆ, ਸਮਾਨ ਸਮੂਨ ਲਿਆ ਕੇ, ਸਮਾਨ ਸਮੂਨ ਲੈ ਕੇ ਚੱਲੀਏ ਹੁਣ ਆਪਾਂ ਮਿੱਤਰੋ।
ਚਲੋ ਜੀ,
ਲਓ ਜੀ ਸ਼ੇਰੇ ਭਰਾ, ਪਾਓ ਉਹਨੂੰ ਝੋਲੇ 'ਚ।
ਪਾਓ ਝੋਲਾ। ਕਿੱਥੇ ਹੈ ਮਹਾਰਾਜ?
ਹਾਂ ਚੱਕੋ ਪਾਓ। ਚਲੋ ਮਿੱਤਰੋ ਚੱਲੀਏ, ਟਾਈਮ ਹੋਈ ਜਾਂਦਾ।
ਹਾਂ
ਲਓ ਵੀ ਮਿੱਤਰੋ, ਟਰੈਕਟਰ ਕੋਲ ਆਪਾਂ ਗਏ ਪਹੁੰਚ ਤੇ ਆਪਾਂ ਲਿਆ ਸਮਾਨ ਟਰੈਕਟਰ, ਠੀਕ ਹੈ ਜੀ। ਆ ਚੱਕੋ ਬੇਦਾਗ, ਇਹ ਨੋਕੀਆ ਰਿਪੋਰਟਾਂ ਹਨ। ਇਹ ਮਿੱਤਰੋ ਅਠਾਰਾਂ ਮਾਡਲ ਦਾ,
ਬਸ ਪਹੁੰਚ ਪਹੁੰਚ ਸੇ ਬੈਠਾ ਬੜਾ।
ਚੱਲਿਆ ਵੀ ਘੱਟ ਆ ਇਹ। ਇਹ ਨੋਕੀਆ ਸਾਡੇ ਕੋਲ ਤਾਂ ਵੱਢ ਬਹੁਤ ਹੋਆ ਸੀ।
ਕੱਪੜੇ ਦੇ ਕੋਈ
ਤੇ ਸਪਰਿੰਗ ਵੀ ਇਹ ਨਵੇਂ ਆ, ਓਕੇ ਆ ਜੀ।
ਜਿਹੜੇ ਉਹ ਉਹ ਬੁੱਗੀ ਉਹ ਚੱਕੀ ਕੱਪੜੇ।
ਤੇ ਆ ਬੂਟ ਵੀ ਆਪਾਂ ਨੂੰ ਨਾਲ ਹੀ ਮਿਲ ਗਿਆ, ਬੂਟ ਵੀ ਤਕਰੀਬਨ ਸਾਰਾ ਹੈਗਾ ਅੱਸੀ ਪਰਸ ਅੱਸੀ ਪਚਾਸੀ ਪਰਸੈਂਟ ਵਧੀਆ, ਇਹਨੂੰ ਓਕੇ ਆ, ਠੀਕ ਹੈ ਜੀ। ਤੇ ਗਰੀਸ ਲਾ ਕੇ ਮਿੱਤਰੋ ਨੂੰ ਫਿੱਟ ਕਰਦੇ ਆ। ਤੇ ਲੱਗਾ ਹੁਣ ਫੋਰਮੈਨ ਆਪਣਾ ਫਿੱਟ ਕਰਨ, ਤੇ ਆਪਾਂ ਹੁਣ ਚਾਹ ਚੂਹ ਪੀ ਲਈਏ। ਤੇ ਮੁੰਡੇ ਕਹਿੰਦੇ ਸਮੋਸੇ ਲੈ ਕੇ ਆਂਦੇ ਆ, ਸਮੋਸੇ।
ਭਾਈ ਫੋਨ ਆ ਤੁਹਾਡਾ। ਭਾਈ ਨੂੰ ਬਾਤ
ਇਹਦਾ ਸਮੋਸੀਆਂ ਆਵੇ ਮਿੱਤਰੋ ਫਲੋਰ ਦੀਆਂ, ਬਿੱਲੇ ਦੀਆਂ, ਤੇ ਖਾ ਕੇ ਲੱਗਦੇ ਆ।
ਕਹਿੰਦਾ ਕਿੰਨੇ ਦਾ ਹੁੰਦਾ ਸੀ? ਮੈਂ ਕਿਹਾ ਵੀਹ ਪੱਚੀ ਹਜ਼ਾਰ ਰੁਪਇਆ। ਇੰਨਾ ਸਾਲਾ ਕੀ ਟੁੱਟ ਗਿਆ? ਮੈਂ ਕਿਹਾ ਵਿੱਚੋਂ ਹੋਣਾ ਇਹ ਕਿਹੜਾ ਉੱਤੇ ਆ ਕੰਮ। ਅੱਛਾ, ਉਹ ਵੀ ਗਿੱਲੀ ਨੂੰ ਕਹਿਣਾ ਕਿ ਹੋਰ ਮੰਗਾ ਦੇ। ਕਹਿੰਦਾ ਯਾਰ ਪੰਜ ਹਜ਼ਾਰ ਲਿਆ ਕੇ ਦਿੱਤਾ ਸੀ, ਘਰੇ ਫੜਾਏ ਆ ਪੈਸੇ। ਪੰਜ।
ਤੇ ਮਿੱਤਰੋ ਆਹ ਪੈਨ ਦਾ ਹਾਲ ਦੇਖੋ ਕੀ ਹੋਇਆ, ਐ ਟੋਆ ਪਿਆ ਕਿ ਨਹੀਂ ਆ ਚੀਜ਼ ਦਾ। ਆਹ ਪੈਨ ਵੀ ਆਪਾਂ ਨਾਲੇ ਲਿਆਂਦੇ ਝੁੱਲੇ ਜਿਹੇ, ਦੇਖੋ ਕਿਤੇ ਨਹੀਂ ਬੇਦਾਗ ਆ ਮਿੱਤਰੋ, ਇਹ ਕਿਤੇ ਨਹੀਂ ਹੈਗੀ ਵੱਢ ਹੋਈ, ਐਨ ਪੂਰੀ ਰੀਜਨਲ ਹੈ, ਐਨ ਓਕੇ ਆ। ਇਹ ਭਰਾ ਦਾ ਟਰੈਕਟਰ ਆਪਾਂ ਗਰੀਬੀ ਦਾ ਵੀ ਮਿੱਤਰੋ ਕੀਤਾ ਫਿੱਟ ਐਨ, ਠੀਕ ਹੈ ਜੀ। ਤੇ ਅਸੀਂ ਇਹਦਾ ਨਾ ਐਸਟੀਮੇਟ ਲਵਾ ਸੀਗਾ, ਇੱਕ ਆ ਝੁੱਲਾ ਜਿਹਾ ਇਹਦਾ ਤੇ ਇੱਕ ਆ ਸਾਰਾ ਆਪਣੀ ਰੋਡ, ਠੀਕ ਹੈ ਜੀ। ਆਪਾਂ ਸਾਰੇ ਸਮਾਨ ਇਹ ਤਕਰੀਬਨ ਵਿੱਚੇ ਹੀ ਲਿਆਂਦਾ ਸਾਰਾ। ਓਕੇ ਜੀ। ਤੇ ਮਿੱਤਰੋ ਸਾਨੂੰ ਸਮਾਨ ਇੱਕ ਇਹ ਆ ਸਾਰਾ ਹੀ ਰੋਡ ਵਿੱਚੇ ਸਪਰਿੰਗ ਸਪਰੁੰਗ ਪਾ ਕੇ, ਜਿੰਨਾ ਵੀ ਸਮਾਨ ਕਿੱਟ ਹੀ ਜਾਣਗੇ ਸਾਰਾ ਕੁਝ ਵਿੱਚੇ ਪਾ ਕੇ ਨਾ। ਪੁਰਾਣਾ ਸਾਡਾ ਸਮਾਨ ਆਹ ਪਿਆ ਮਿੱਤਰੋ, ਆਹ ਸਾਰਾ ਸਮਾਨ ਪਿਆ ਤੇ ਇੱਕ ਆਹ ਪਿਆ ਸਪਰਿੰਗ ਛੋਟਾ ਇਹਦਾ ਕੰਟਰੋਲਰ, ਠੀਕ ਹੈ ਜੀ। ਇੱਕ ਆਹ ਪਿਆ ਜਿਹੜਾ ਟੁੱਟ ਗਿਆ ਹੈਗਾ। ਸਾਰਾ ਸਮਾਨ ਮਿੱਤਰੋ ਤਕਰੀਬਨ ਆਪਾਂ ਵਿਸ਼ਾਲ ਦੇ ਲੈ ਕੇ ਆਂਦਾ ਪੰਦਰਾਂ ਸੌ ਦਾ। ਓਕੇ ਜੀ, ਕਿੰਨੇ ਸ਼ੇਰਿਆ?
ਹਾਂਜੀ ਭਾਜੀ,
ਪੰਦਰਾਂ ਸੌ ਲੈ ਕੇ ਆਂਦਾ। ਇਹਦਾ ਐਸਟੀਮੇਟ ਲਵਾਈ ਸਪੇਅਰ ਪਾਰਟ ਤੋਂ ਪੰਜ ਪਚਵੰਜਾ ਸੌ ਜਾਂ ਛੇ ਹਜ਼ਾਰ, ਇਹਦੇ ਵਿੱਚ ਸਾਰਾ ਸਮਾਨ ਮਿਲਣਾ ਸੀਗਾ, ਜਾਣੀ ਕਿ ਛੇ ਹਜ਼ਾਰ ਦੇ ਵਿੱਚ ਆਪਾਂ ਪੰਦਰਾਂ ਸੌ ਦਾ ਸਮਾਨ ਲੈ ਕੇ ਆਏ ਮਿੱਤਰੋ।
ਛੇ ਹਜ਼ਾਰ ਦੇ।
ਕਰਾਂਗੇ ਫਿੱਟ ਹੁਣ, ਠੀਕ ਹੈ ਜੀ। ਤੇ ਓਕੇ ਰਿਪੋਰਟਾਂ। ਤੇ ਭਰਾ ਯਾਰ ਸਾਡਾ ਹੈਗਾ ਮਾਤੜੀ, ਐਵੇਂ ਕਹੀਏ ਵਿਚਾਰਾ ਪਹਿਲੇ ਕਹਿਣ ਲੱਗ ਪਿਆ ਵੀ ਹੱਥ ਟੈਟ ਬਹੁਤ ਆ। ਚੱਲ ਕੋਈ ਗੱਲ ਨਹੀਂ, ਆਪਾਂ ਲੈ ਆਂਦਾ ਸਮਾਨ ਲੱਭ ਕੇ ਰੀਜਨਲ ਜੈਨੂਅਨ ਟਾਪੇ ਦੇ ਵਿੱਚੋਂ। ਕਿਉਂ ਸ਼ੇਰੇ?
ਹਾਂਜੀ ਭਾਜੀ, ਆਹ ਪੁਰਾਣਾ ਸਮਾਨ ਦੇਖ ਲਓ ਜੀ, ਇਹ ਵੱਢਿਆ
ਆਹ ਪੁਰਾਣਾ ਨਾ ਆਹ ਮਿੱਤਰੋ ਖਰਾਬ ਸੀਗਾ, ਕੰਡਮ ਹੋ ਗਿਆ। ਇੱਥੇ ਪਾਰਟ ਨੰਬਰ ਦਿਖਾ, ਇਹ ਰੀਜਨਲ ਹੀ ਆ। ਫੜੀ ਮੜੇ ਇੱਕ ਮਿੰਟ ਕਹਿੰਦਾ ਦਿਖਾ ਲਈਏ।
ਓਰੀਜਨਲ ਹੀ ਆ ਜੀ।
ਨਾਲ ਦਾ ਹੀ ਆ ਮਿੱਤਰੋ। ਆਹ ਪਾਰਟ ਨੰਬਰ ਚੈੱਕ ਕਰ ਲਓ ਕਿੰਨਾ, ਪੰਜ ਸੌ ਪਚਵੰਜਾ ਛਿਹੱਤਰ ਬਵੰਜਾ ਆਰ ਜੇ ਹੈ ਨਾ ਇਹ,
ਹੂੰ, ਇੰਨੇ ਹੀ ਇਹ ਆ।
ਇੰਨਾ ਹੀ ਆ ਨੰਬਰ ਮਿੱਤਰੋ, ਪਚਵੰਜਾ ਸਤਵੰਜਾ ਤੇ ਬਾਕੀ ਦੇ ਲੱਗਣਾ ਨੰਬਰ ਹੈ ਸੇਮ ਹੀ ਆ, ਇਹਨੂੰ ਓਕੇ ਆ।
ਹੂੰ,
ਚਲੋ ਕਰੀਏ ਫਿੱਟ ਵੀ ਹੁਣ।
ਮੱਲੀ ਸਾਹਿਬ ਪਹੁੰਚ ਚੁੱਕੇ।
ਹੂੰ ਮੱਲੀ ਸਾਹਿਬ ਆ ਗਏ ਆ ਜੀ, ਇਹ ਹੁਣ ਦੇਖਣਗੇ ਹੁਣ ਵੀ ਕੀ ਟੁੱਟਾ ਕੀ ਹਿਸਾਬ ਕਿਤਾਬ ਆ। ਚੱਕੋ ਆ ਜਾਓ ਫਿਰ ਲੈਪਟਾਪ ਹੁਣ ਚੱਕੀ ਮਿੱਤਰੋ, ਹੁਣ ਚੱਕੀ ਇਹਨੂੰ ਚੱਕਣ ਦੀ ਤਿਆਰੀ 'ਚ ਆ, ਲੈ ਚੱਲੀਏ ਆਪਾਂ ਉੱਥੇ, ਠੀਕ ਹੈ ਜੀ। ਚੱਲ ਇਹ ਬੱਗੀ ਤਿਆਰ ਆ?
ਤਿਆਰ ਆ, ਤਿਆਰ ਆ ਭਾਜੀ, ਤਿਆਰ ਆ ਅਸੀਂ ਤਾਂ।
ਚਲੋ ਜੀ, ਚਲੋ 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 ਚਲੋ। ਕਰਤਾ ਰੈਡੀ ਆਪਾਂ ਟਾਪਾ ਤੇ ਧਰ ਰੱਖ ਤੇ ਹੁਣ ਪੈਪ ਉੱਪਰ ਦੀ ਲਾਤੀ ਸਪਲਾਈ ਕਰਤੀ ਮਿੱਤਰੋ। ਘੇਰਾ ਵੀ ਆਪਣਾ ਸਾਰਾ ਜਿੰਨਾ ਵੀ ਹੈਗਾ ਟਰੈਕਟਰ ਦਾ ਫਿੱਟ ਕਰਤਾ ਤੇ ਇਹ ਓਕੇ ਰਿਪੋਰਟਾਂ ਕਰਕੇ ਫਿੱਟ ਮਿੱਤਰੋ, ਕੰਟਰੋਲ ਕਰਕੇ ਤੁਹਾਨੂੰ ਦਿਖਾ ਲਾਂਗੇ ਬਈ ਕਿੱਦਾਂ ਮਾਰਦਾ ਨੇ ਤਣ ਕੇ ਤੇ ਇਦਾਂ ਲੈਫਟ ਤਾਂ ਨੂੰ। ਚੱਕੋ ਵੀ। ਚਲੋ ਮਿੱਤਰੋ ਹੁਣ ਪੈਪਾਂ ਉਪਾਂ ਲਾ ਦਈਏ। ਅਸੀਂ ਤਾਂ ਅਰਜਨ ਦੇ ਦੁਆਲੇ ਪੈਪਾਂ ਹੀ ਬਹੁਤ ਲਾਈਆਂ ਆ, ਕਮਲਾ ਕੀਤਾ ਪਿਆ ਪੈਪਾਂ ਲਾ ਲਾ ਕੇ ਉਹਨੂੰ ਤਾਂ। ਕਿਉਂ ਜੀ?
ਬਿਲਕੁਲ ਬਿਲਕੁਲ ਭਾਜੀ ਦੀ।
ਹੂੰ ਲੋ ਵੀ ਕਰਤਾ ਟਰੈਕਟਰ ਫਿੱਟ, ਕਰ ਵੀ ਸਟਾਰਟ ਮਿੱਤਰਾਂ ਇਹਨੂੰ। ਲੋ ਵੀ ਕੰਟਰੋਲ ਚੈੱਕ ਕਰਨ ਲੱਗਾ ਹੁਣ ਆਪਾਂ।
ਓਕੇ ਆ ਜੀ। ਲਓ ਵੀ ਮਿੱਤਰੋ, ਇਹਨਾਂ ਓਕੇ ਰਿਪੋਰਟਾਂ, ਕੰਟਰੋਲ ਵੀ ਐਨ ਘੈਂਟ ਆ, ਐ ਰੀਜਨਲ ਵਾਂਗੂ ਚੱਲਦਾ ਆ। ਤੇ ਮਿੱਤਰੋ ਸੀਟ ਸੂਟ ਲਾਈਏ, ਸੀਟ ਲਾ ਕੇ ਤੇ ਟਰੈਕਟਰ ਦੀ ਟਰਾਈ ਟਰੂਈ ਲਈਏ, ਓਕੇ ਕਰੀਏ ਰਿਪੋਰਟਾਂ। ਤੇ ਇਹ ਟਰੈਕਟਰ ਦਾ ਕੰਮ ਕਰਨਾ ਜਾ ਕੇ, ਲੇਟ ਹੋਈ ਜਾਂਦੇ ਬਹੁਤ।
ਕੱਟੀ ਨੂੰ ਕਿੱਥੇ ਲਵਾ ਕੇ
ਤੇ ਹੁਣ ਸੀਟ ਸੂਟ ਲਾ ਕੇ ਤਾਂ ਕਰੀਏ ਸੈੱਟ ਇਹਨੂੰ।
ਇੱਥੇ ਦੋ ਵੋਟ ਪਾ ਦੀ। ਮਾੜਾ ਇੱਕਾ ਮਾੜਾ ਹੋਵੇ ਤੇ ਸਮਝ ਮਾੜਾ।
ਨਹੀਂ, ਉਹ ਸੀਟ ਪਾਸੇ, ਸੀਟ ਵਾਲੇ ਪਾਸੇ ਵੈਲਡ ਕਰਾ ਦਵਾਂ।
ਮੋੜ। ਇੱਥੇ।
ਲੈ ਵੀ ਹੋ ਗਿਆ ਅਰਜਨ ਰੈਡੀ। ਲਓ ਵੀ ਮਿੱਤਰੋ, ਹੋ ਗਿਆ ਅਰਜਨ ਰੈਡੀ ਤੇ ਓਕੇ ਰਿਪੋਰਟਾਂ। ਲਓ ਵੀ ਮਿੱਤਰੋ, ਬਾਗਟ ਪਾਉਣੀ ਆ ਤੇ ਮਿੱਤਰ ਚੱਲਾ ਆਪਣਾ ਕੰਮ ਤੇ ਫੇਰ ਦੁਬਾਰੇ। ਤੇ ਮਿੱਤਰੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ Mowai wale। ਜੇ ਤੁਹਾਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ, ਘੈਂਟ ਲੱਗਦੀਆਂ, ਕਮੈਂਟ ਵਿੱਚ ਜਰੂਰ ਦੱਸਿਓ। ਓਕੇ, ਧੰਨਵਾਦ।